ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੀਆਂ ਦੋ ਨੀਲੀਆਂ ਚੰਬੀਆਂ ਘੋੜੀਆਂ ਲੈ ਕੇ ਆਏ ਆ। ਇੱਕ ਸਾਢੇ ਛੇ ਮਹੀਨੇ ਦੀ ਗੱਭਣ ਚੈੱਕ ਪਾਸ ਆ, ਇੱਕ ਨੂੰ ਹਜੇ ਮੇਟ ਹੋਈ ਨੂੰ ਵੀਹ ਕੁ ਦਿਨ ਹੋਏ ਆ। ਬਾਕੀ ਦੀ ਜਾਣਕਾਰੀ ਆਪਾਂ ਕਿੰਨੀ ਹਾਈਟ ਆ, ਕੀ ਉਮਰ ਆ, ਕੀ ਮੁੱਲਵਾੜੀ ਕਰਦੇ ਆ ਤੇ ਕਿਹੜਾ ਏਰੀਆ ਬਾਈ ਵਰਗਿਆਂ ਦਾ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਫੋਟੋ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਤੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰਦੇ ਆਪਾਂ ਨੀਲੀ ਚੰਬੀ ਘੋੜੀ ਬਾਰੇ। ਸਾਢੇ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਇਹ, ਨੁਕਰੇ ਘੋੜੇ ਤੋਂ, ਅਲੀ ਗੌਂਟਰ ਘੋੜੇ ਦਾ ਬੱਚਾ ਹੈਗਾ, ਉਸ ਘੋੜੇ ਤੋਂ ਗੱਭਣ ਚੈੱਕ ਪਾਸ ਆ ਸਾਢੇ ਛੇ ਮਹੀਨਿਆਂ ਦੀ। ਸਾਊ ਸੀਲ ਬਹੁਤ ਆ ਕੁੜੀ, ਛੇ ਸਾਲ ਉਮਰ ਆ ਤੇ ਕੱਦ ਸੱਠ ਇੰਚ ਆ। ਬਾਈ ਕਹਿੰਦਾ ਜਮਾ ਪ੍ਰੋਪਰ, ਕੋਈ ਉਨੀ ਇੱਕੀ ਨਹੀਂ ਹੋਊਗੀ ਜਦੋਂ ਆਉਂਗੇ। ਸਾਰੀ ਗਾਰੰਟੀ ਬਾਈ ਕਹਿੰਦਾ ਆਪਣੀ ਤਸੱਲੀ ਬਖਸ਼ ਹੋਊਗੀ, ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੋਊਗੀ। ਤੇ ਫੋਨ ਬਾਈ ਕਹਿੰਦਾ ਉਹੀ ਲਾਇਓ ਜਿਹਨੂੰ ਇੰਟਰਸਟ ਹੋਊਗਾ, ਬਾਰ-ਬਾਰ ਕਾਲ ਕਰਕੇ ਨਾ ਪੁੱਛਿਓ ਵੀ ਕਿੰਨੀ ਕੱਦ ਆ, ਕੀ ਉਮਰ ਆ। ਸਾਰਾ ਕੁਛ ਜਿਹੜਾ ਜਾਣਕਾਰੀ ਦਿੱਤੀ ਆਪਾਂ ਸਾਰੀ ਪ੍ਰੋਪਰ ਦੇਵਾਂਗੇ। ਬਾਲ ਭੌਰੀਆਂ ਦੀ ਕਲੀਅਰ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ ਘੋੜੀ, ਸਵਾਰੀ ਦੀ ਪਾਸ ਆ, ਬਹੁਤ ਸੋਹਣਾ ਤੋਰਾ ਤੁਰਦੀ ਆ। ਰੇਟ ਬਾਈ ਕਰਦਾ ਇੱਕ ਲੱਖ ਸੱਤਰ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਥੋੜ੍ਹਾ ਮੋਟਾ ਮਾਨਤਾਨ ਕਰ ਦੇਣਗੇ, ਜਮਾਂ ਜਾਇਜ਼ ਜਿਹਾ ਮੁੱਲ ਰੱਖਿਆ ਮਾਲਕ ਵੀਰਾਂ ਨੇ। ਏਰੀਆ ਬਾਈ ਯਾਰ ਕਹਿੰਦਾ ਹੈਗਾ ਸ੍ਰੀ ਮੁਕਤਸਰ ਸਾਹਿਬ, ਪਿੰਡ ਹੈਗਾ ਖੋਖਰ। ਤੇ ਟਾਈਮ ਪਾਸ ਵਾਲਾ ਬਾਈ ਕਾਲ ਨਾ ਕਰਿਓ ਕੋਈ। ਬਾਲ ਭੌਰੀਆਂ ਦੀ ਘੋੜੀ ਕਲੀਅਰ ਆ, ਸਾਢੇ ਛੇ ਮਹੀਨਿਆਂ ਦੀ ਗੱਭਣ ਆ, ਛੇ ਸਾਲ ਉਮਰ ਆ, ਅਲੀ ਕਾਊਂਟਰ ਘੋੜੇ ਦੇ ਬੱਚੇ ਤੋਂ ਗੱਭਣ ਆ ਸਾਢੇ ਛੇ ਮਹੀਨਿਆਂ ਦੀ। ਤੇ ਬਾਕੀ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲਦਾ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਕਰ ਲਿਓ ਸੰਪਰਕ। ਇੱਕ ਤੁਹਾਡੇ ਲਈ ਆਪਾਂ ਬਹੁਤ ਸੋਹਣੀ ਨੀਲੀ ਚੰਬੀ ਹੋਰ ਘੋੜੀ ਲੈ ਕੇ ਆਏ ਆ। ਤੇ ਇਹਦੀ ਉਮਰ ਬਾਰੇ ਬਾਈ ਕਹਿੰਦਾ ਆਪਾਂ ਨੂੰ ਕੋਈ ਦੱਸਿਆ ਨਹੀਂ, ਪਹਿਲਾਂ ਖਰੀਦੀ ਹੋਈ ਆ ਆਪਾਂ। ਤੇ ਪਹਿਲਾਂ ਇਹਨੇ ਨੁਕਰੀ ਬਛੇਰੀ ਦਿੱਤੀ ਸੀ, ਇਸ ਵਾਰ ਨੀਲੀ ਬਛੇਰੀ ਆ ਇਹਦੇ ਮਗਰ। ਸੇਲ ਬਾਈ ਵਰਗੇ ਨੇ ਇਕੱਲੀ ਕਰਨੀ ਆ। ਤੇ ਹੱਡਾਂ ਪੈਰਾਂ ਦੀ ਇਹ ਵੀ ਘੋੜੀ ਓਕੇ ਆ। ਤੇ ਹਾਈਟ ਦਾ ਆਈਡੀਆ ਜੇ ਦੱਸਿਆ ਬਾਈ ਵਰਗੇ ਨੇ ਉਣਾਹਠ ਇੰਚ, ਬਾਲ ਭੌਰੀਆਂ ਦੀ ਕਲੀਅਰ ਆ, ਸਵਾਰੀ ਦੀ ਇਹ ਘੋੜੀ ਵੀ ਪਾਸ ਆ, ਅੰਦਰ ਦੀ ਜਮਾ ਓਕੇ ਆ। ਬਾਈ ਵਰਗਿਆਂ ਨੇ ਚੈੱਕ ਕਰਵਾ ਕੇ ਮੇਟ ਕਰਵਾਈ ਹੋਈ ਆ, ਵੀਹ ਕੁ ਦਿਨ ਹੋ ਗਏ ਮੇਟ ਹੋਈ ਨੂੰ। ਬੂਟੇ ਵਾਲੇ ਘੋੜੇ ਤੋਂ ਮੇਟ ਹੋਈ ਵੀ ਆ, ਗੋਬਿੰਦਪੁਰੇ ਬਹੁਤ ਸੋਹਣਾ ਨੁਕਰਾ ਘੋੜਾ ਬੂਟੇ ਕੋਲੇ, ਉਸ ਘੋੜੇ ਤੋਂ ਮੇਟ ਹੋਈ ਵੀ ਆ। ਮੁੱਲ ਮਾਲਕ ਵੀਰ ਕਰਦਾ ਇੱਕ ਲੱਖ ਰੁਪਈਆ। ਬਾਲ ਭੌਰੀਆਂ ਦੀ ਓਕੇ ਆ ਤੇ ਹੱਡਾਂ ਪੈਰਾਂ ਦੀ ਮਜ਼ਬੂਤ ਆ ਘੋੜੀ। ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਰਾਮਪੁਰਾ, ਰਾਮਪੁਰੇ ਦੇ ਕੋਲੇ ਪਿੰਡ ਹੈਗਾ ਕੋਟੜਾ ਕੋੜਿਆਂ, ਉਸ ਪਿੰਡ ਖੜੀ ਆ ਘੋੜੀ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਕਰ ਲਓ ਸੰਪਰਕ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਜਰੂਰ ਸ਼ੇਅਰ ਕਰ ਦਿਓ, ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।